ਹੋਵੇ ਪ੍ਰਸਾਦ ਵੰਡੀਏ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ ਵੇ, ਇਹੋ ਜਿਹੀਆਂ ਖੁਸ਼ੀਆਂ ਲੈ।
ਥਾਣਾ ਡੇਰਾ ਬਾਬਾ ਨਾਨਕ 'ਚ ਪੁਲਿਸ ਨੇ ਮਨਾਇਆ ਲੋਹੜੀ ਦਾ ਤਿਉਹਾਰ। SHO ਅਸ਼ੋਕ ਸ਼ਰਮਾ ਤੇ ਪੁਲਿਸ ਮੁਲਾਜ਼ਮਾਂ ਨੇ ਆਪਸ 'ਚ ਲੋਹੜੀ ਦੀ ਖੁਸ਼ੀ ਕੀਤੀ ਸਾਂਝੀ। SHO ਵੱਲੋਂ ਲੋਕਾਂ ਨੂੰ ਲੋਹੜੀ ਦੀਆਂ ਦਿੱਤੀਆਂ ਗਈਆਂ ਮੁਬਾਰਕਾਂ। ਤਸਵੀਰਾਂ ਦਿਖਾ ਰਹੇ ਤੁਹਾਨੂੰ ਥਾਣਾ ਡੇਰਾ ਬਾਬਾ ਨਾਨਕ ਦੀਆਂ, ਜਿੱਥੇ ਕਿ SHO ਅਸ਼ੋਕ ਕੁਮਾਰ ਸ਼ਰਮਾ ਦੀ ਅਗਵਾਈ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭੁੱਗਾ ਵੀ ਬਾਲਿਆ ਗਿਆ ਅਤੇ ਸਥਾਨਕ ਲੋਕਾਂ ਨਾਲ ਤੇ ਪੁਲਿਸ ਮੁਲਾਜ਼ਮਾਂ ਨਾਲ ਖੁਸ਼ੀ ਸਾਂਝੀ ਕੀਤੀ ਗਈ। SHO ਅਸ਼ੋਕ ਕੁਮਾਰ ਸ਼ਰਮਾ ਵੱਲੋਂ ਸਮੂਹ ਪੰਜਾਬੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਮੁਬਾਰਕਬਾਦ ਵੀ ਦਿੱਤੀਆਂ ਗਈਆਂ।
ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ। ਦਿਲ ਖੁਸ਼ੀ ਹੋਵੇ ਪ੍ਰਸਾਦ ਵੰਡੀਏ, ਦਿਲ ਖੁਸ਼ੀ ਹੋਵੇ ਪ੍ਰਸਾਦ ਵੰਡੀਏ। ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ ਵੇ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਵੇ। ਕਾਰਜ ਹੋ ਗਏ ਪੂਰੇ ਕਰਮਾਂ ਵਾਲਿਆਂ ਦੇ ਕਾਰਜ।
ਅੱਜ ਥਾਣਾ ਡੇਰਾ ਬਾਬਾ ਨਾਨਕ ਦੇ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਤੇ ਮਨਾਇਆ ਗਿਆ ਵਾ। ਲੋਕ ਆਪੋ ਆਪਣੇ ਦੇ ਘਰਾਂ ਵਿੱਚ ਲੋਹੜੀ ਤੇ ਮਨਾਉਂਦੇ ਨੇ। ਸਾਡੇ ਦੇ ਕਰਮਚਾਰੀ ਜਿਹੜੇ ਥਾਣਾ ਵਿੱਚ ਹਾਜ਼ਰ ਨੇ ਤੇ ਜਿਹੜੇ ਬਾਹਰ ਤੇ ਡਿਊਟੀਆਂ ਕਰ ਰਹੇ ਨੇ, ਅਸੀਂ ਥਾਣਾ ਨੂੰ ਹੀ ਆਪਣਾ ਘਰ ਮੰਨਦੇ ਹਾਂ ਤੇ ਆਪਣੇ ਘਰ ਥਾਣਾ ਡੇਰਾ ਬਾਬਾ ਨਾਨਕ ਵਿਖੇ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਦੇ ਨਾਲ ਤੇ ਮਨਾਇਆ ਗਿਆ, ਜਿਸ ਵਿੱਚ ਰਿਉੜੀਆਂ, ਮੂੰਗਫਲੀ ਤੇ ਇਹਦੀਆਂ ਆਹੂਤੀਆਂ ਜਿਹੜੀਆਂ ਤੇ ਪਾਈਆਂ ਗਈਆਂ ਅਗਨੀ 'ਚ।
ਤੇ ਡੇਰਾ ਬਾਬਾ ਨਾਨਕ ਵਿੱਚ ਜਿਹੜੀ ਅੱਜ ਲੋਹੜੀ ਮਨਾਈ ਗਈ ਹੈ, ਕਿੱਦਾਂ ਦਾ ਮਾਹੌਲ ਰਿਹਾ ਤੁਹਾਨੂੰ?
ਡੇਰਾ ਬਾਬਾ ਨਾਨਕ ਬਹੁਤ ਸ਼ਾਂਤੀਪੂਰਵਕ ਤੇ ਮਾਹੌਲ ਰਿਹਾ ਵਾ। ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਇਹਦੇ ਵਿੱਚ। ਇਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਵੀ ਧੰਨਵਾਦ ਆ ਕਿ ਜਿਨ੍ਹਾਂ ਨੇ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਦੇ ਨਾਲ ਤੇ ਮਨਾਇਆ ਗਿਆ।
ਆਉਣ ਵਾਲੇ ਟਾਈਮ ਦੇ ਲੋਕਾਂ ਨੂੰ ਕੀ ਕਹਿਣਾ?
ਆਉਣ ਵਾਲੇ ਟਾਈਮ 'ਚ ਇਹੋ ਕਹਾਂਗੇ ਵੀ ਜਿਹੜੇ ਤੇ ਤਿਉਹਾਰ ਆ, ਰਲ ਮਿਲ ਕੇ ਤੇ ਮਨਾਏ ਜਾਣ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਣ।